ਦੇਖੋ, ਅ ਪਠਾਨਕੋਟ ਪੁਲਿਸ ਨੇ ਆਪਣਾ ਜਿਹੜਾ ਹੈਗਾ ਆ, ਜਿਹੜੇ ਗੈਂਗਸਟਰਸ ਆ, ਮੈਂ ਤਾਂ ਗੈਂਗਸਟਰ ਵੀ ਨਹੀਂ ਇਹਨਾਂ ਨੂੰ ਕਹਾਂਗਾ, ਜਿਹੜੇ ਬਦਮਾਸ਼ ਆ, ਇਹਨਾਂ ਬਦਮਾਸ਼ਾਂ ਦੇ ਖਿਲਾਫ ਪੰਜਾਬ ਸਰਕਾਰ ਦੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਪਿਛਲੇ ਤਕਰੀਬਨ ਛੱਤੀ ਘੰਟੇ ਤੋਂ ਇੱਕ ਸਪੈਸ਼ਲ ਆਪਸ ਸਾਡਾ ਚੱਲ ਰਿਹਾ, ਜਿਹਦੇ ਵਿੱਚ ਅਸੀਂ ਨਾਮੀ ਜਿਹੜੇ ਹੈਗੇ ਬਦਮਾਸ਼ ਆ, ਉਹਨਾਂ ਦੇ ਐਸੋਸੀਏਟਸ ਹੈਗੇ ਆ, ਉਹਨਾਂ ਨੂੰ ਪਨਾਹ ਦੇਣ ਵਾਲੇ ਆ ਜਾਂ ਉਹਨਾਂ ਦੇ ਅਜਿਹੇ ਸਾਥੀ ਆ ਜਿਹੜੇ ਪਨਾਹ ਦੇ ਨਾਲ ਉਹਨਾਂ ਨੂੰ ਲੌਜਿਸਟਿਕਸ ਤੇ ਫਾਈਨੈਂਸ਼ੀਅਲ ਮਦਦ ਕਰਦੇ ਆ। ਅਸੀਂ ਸਾਰਿਆਂ ਦੇ ਕ੍ਰੈਕਡਾਊਨ ਕਰ ਰਹੇ ਆ, ਠੀਕ ਹੈ। ਉਹਨਾਂ ਨੂੰ ਉਹ ਆਲਰੇਡੀ ਸਾਡੇ ਕੋਲ ਨਾਮਜ਼ਦ ਨੇ ਕੇਸਾਂ ਦੇ ਵਿੱਚ ਔਰ ਪਿਛਲੇ ਅਸੀਂ ਚੌਵੀ ਘੰਟਿਆਂ ਦੇ ਵਿੱਚ ਜਿਹੜੇ ਹੈਗੇ ਆ ਉਹ ਤੀਹ ਦੇ ਕਰੀਬ ਰਾਉਂਡ ਅਪ ਕੀਤੇ ਨੇ। ਉਹਦੇ ਚੋਂ ਕਾਫੀ ਸਾਰੀਆਂ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਔਰ ਉਹਨਾਂ ਕੋਲ ਰਿਕਵਰੀਜ਼ ਵੀ ਹੋ ਰਹੀਆਂ, ਜਿਵੇਂ ਉਹਨਾਂ ਕੋਲ ਅ, ਅ, ਜਿਹੜੇ ਹੈਗੇ ਆ ਹਥਿਆਰ ਬਰਾਮਦ ਹੋਇਆ। ਫਿਰ ਉਸ ਤੋਂ ਇਲਾਵਾ ਉਹਨਾਂ ਕੋਲੋਂ ਅ, ਜਿਹੜੇ ਹੈਗੇ ਆ ਲੌਜਿਸਟਿਕਸ ਪ੍ਰੋਵਾਈਡ ਕਰਨ ਲਈ ਕਾਰਾਂ, ਮੋਟਰਸਾਈਕਲਸ ਐਂਡ ਨੈਟਵਰਕਿੰਗ ਲਈ ਜਿਹੜੇ ਮੋਬਾਈਲ ਫੋਨ ਯੂਜ਼ ਕਰਦੇ ਸੀਕ੍ਰੇਟਲੀ, ਉਹ ਸਾਰੇ ਅਸੀਂ ਬਰਾਮਦ ਕੀਤੇ ਆ। ਸੋ ਇੱਕ ਵੱਡਾ ਕ੍ਰੈਕਡਾਊਨ ਆ ਤੇ ਅਸੀਂ ਇਹਦੇ ਵਿੱਚ ਅ, ਪੂਰਾ ਜ਼ੋਰ ਲਾ ਕੇ ਇਹ ਜਿਹੜੀ ਆ ਬਦਮਾਸ਼ੀ ਛੋਟੀ ਮੋਟੀ ਚੱਲ ਰਹੀ ਹੈ ਨਾ, ਇਹ ਨਹੀਂ ਚੱਲਣ ਦੇਵਾਂਗੇ। ਆਲਰੇਡੀ ਅਸੀਂ ਬਹੁਤ ਕੰਮ ਕੀਤਾ ਹੈ ਇਸ ਇਸ ਉੱਤੇ ਪਠਾਨਕੋਟ ਦੇ ਵਿੱਚ, ਪਰ ਫਿਊਚਰ ਦੇ ਵਿੱਚ ਸਾਡੀ ਵਾਰਨਿੰਗ ਹੈ ਇਹਨਾਂ ਨੂੰ ਕਿ ਜੇਕਰ ਕੋਈ ਇਹ ਕੰਮ ਛੱਡ ਕੇ ਐਵੇਂ ਭੱਜੇ ਫਿਰਦੇ ਆ, ਕਾਨੂੰਨ ਦੇ ਕਾਨੂੰਨ ਦਾ ਡਰ ਜੇ ਉਹਨਾਂ ਨੂੰ ਹੈ ਤਾਂ ਬਾਹਰ ਨਾ ਭੱਜਣ, ਬਕਾਇਦਾ ਤੌਰ ਤੇ ਪੇਸ਼ ਹੋਣ, ਆਪਣੇ ਆਪ ਨੂੰ ਸਰੈਂਡਰ ਕਰਨ। ਜੇ ਨਹੀਂ ਸਰੈਂਡਰ ਕਰਨਗੇ, ਉਹਨਾਂ ਨੂੰ ਕਾਨੂੰਨ ਦੀ ਜਿਹੜੀ ਸਖਤੀ ਆ ਉਹ ਫੇਸ ਕਰਨੀ ਪਏਗੀ। ਔਰ ਦੂਜੇ ਜਿਹੜੇ ਉਹਨਾਂ ਦੇ ਸਾਥੀ ਆ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਮਦਦ ਕਰਦਾ ਆ, ਉਹਨਾਂ ਦੇ ਦੇ ਖਿਲਾਫ ਵੀ ਉਨੀ ਹੀ ਸਖਤੀ ਹੋਏਗੀ ਜਿੰਨੀ ਇਹ ਨਾਮੀ ਜਿਹੜੇ ਬਦਨਾ ਬਦਮਾਸ਼ ਨੇ ਜਾਂ ਉਹਨਾਂ ਦੇ ਐਸੋਸੀਏਟ ਆ। ਇਹ ਫਲਾਨਾ ਜੀ, ਇਹ ਢਮਕਾਨਾ ਜੀ ਉੱਥੇ ਤੁਰਿਆ ਫਿਰਦਾ, ਉਹਨੂੰ ਜਾ ਕੇ ਕੱਟ ਵੱਢ ਕੱਟ ਕਰਿਆ ਏ, ਉੱਥੇ ਜਾ ਕੇ ਦੋ ਗੋਲੀਆਂ ਗੇ- ਗੇਟ ਗੂਟ ਤੇ ਮਾਰ ਦਿੱਤੀਆਂ, ਇਹ ਟੋਲਰੇਟ ਨਹੀਂ ਹੋਣੀਆਂ। ਇਹ ਅਸੀਂ ਚੰਗੀ ਤਰ੍ਹਾਂ ਉਹਨੂੰ ਨਜਿੱਠਾਂਗੇ ਔਰ ਬਹੁਤ ਮਤਲਬ ਕਿ ਸਖਤੀ ਨਾਲ ਬੁਰੀ ਤਰ੍ਹਾਂ ਪੇਸ਼ ਆਵਾਂਗੇ ਉਹਨਾਂ ਦੇ ਖਿਲਾਫ।
ਸਰ, ਕਿੰਨੇ ਬੰਦੇ ਹੁਣ ਤੱਕ ਅਰੈਸਟ ਕੀਤੇ?
ਅਸੀਂ ਤਕਰੀਬਨ ਤੀਹ ਦੇ ਖਿਲਾਫ ਤੀਹ ਦੇ ਕਰੀਬ ਜਿਹੜੇ ਰਾਉਂਡ ਅਪ ਕਰ ਚੁੱਕੇ ਆ ਪਿਛਲੇ ਛੱਤੀ ਘੰਟਿਆਂ ਦੇ ਦੌਰਾਨ ਔਰ ਉਹਦੇ ਵਿੱਚੋਂ ਕਾਫੀ ਸਾਰੀਆਂ ਰਿਕਵਰੀਜ਼ ਵੀ ਹੋਈਆਂ।
ਟੋਟਲ ਕਿੰਨੇ ਹੈ ਸਰ ਕੁਝ?
ਇਸ ਤਰ੍ਹਾਂ ਗਿਣਤੀ ਨਹੀਂ ਦੱਸੀ ਜਾ ਸਕਦੀ, ਪਰ ਅਸੀਂ ਡੇਲੀ ਅਸੀਂ ਆਪਣਾ ਵਰਕਆਊਟ ਕਰਦੇ ਹਾਂ ਕਿ ਜਿਹੜੇ ਸਾਨੂੰ ਅ, ਪਿਛੋਕੜ ਦੇ ਵਿੱਚ ਵੀ ਜਿਹੜੇ ਸਾਨੂੰ ਅਲੱਗ-ਅਲੱਗ ਕੇਸਾਂ ਦੇ ਵਿੱਚ ਵਾਂਟਡ ਸੀ ਜਾਂ ਅਸੀਂ ਨਵੇਂ ਸ- ਅਸੀਂ ਕੁਝ ਆਪਣੇ ਲਿਸਟ ਆਊਟ ਕੀਤੇ ਆ ਜਿਹੜੇ ਕਿ ਅਜੇ ਇਸ ਇਹਦੇ ਵਿੱਚ ਪੈਰ ਧਰ ਰਹੇ ਆ ਔਰ ਕਈ ਇੱਕ ਦੋ ਕੇਸਾਂ ਵਿੱਚ ਸ਼ਾਮਲ ਹੋਏ ਆ, ਉਹਨਾਂ ਨੂੰ ਵੀ ਅਸੀਂ ਵਿੱਚ ਸ਼ਾਮਲ ਕੀਤਾ ਗਿਆ। ਦੇਖੋ, ਇਹਦੇ ਵਿੱਚ ਕੋਈ ਪੁਰਾਣੇ ਵੀ ਹੈਗੇ ਨੇ, ਮਤਲਬ ਕਿ ਜਿਹੜੇ ਪ- ਪੁਰਾਣੇ ਕ੍ਰਿਮੀਨਲ ਨੇ ਉਹ ਆਪਣੇ ਨਾਲ ਛੋਟੀ ਉਮਰ ਦੇ ਬੱਚਿਆਂ ਨੂੰ, ਐਵੇਂ ਅਠਾਰਾਂ ਵੀਹ ਸਾਲ ਦੇ ਆ, ਪੱਚੀ ਸਾਲ ਦੇ ਤੱਕ ਨੌਜਵਾਨਾਂ ਨੂੰ ਇਸ ਅ, ਜਿਹੜੇ ਹੈਗੇ ਆ ਝਾਂਸੇ ਵਿੱਚ ਲਾਉਂਦੇ ਆ ਵੀ ਇਹਦੇ ਵਿੱਚ ਪਤਾ ਨਹੀਂ ਕੀ ਗਲੋਰੀਫਿਕੇਸ਼ਨ ਹੈ। ਕੋਈ ਗਲੋਰੀਫਿਕੇਸ਼ਨ ਨਹੀਂ ਹੈ।
ਜਦੋਂ ਪੁਲਿਸ ਨੇ ਫੜ ਕੇ ਕਾਨੂੰਨ ਮੁਤਾਬਕ ਸਿੱਧੇ ਕੀਤੇ, ਸਾਰੀ ਜਿਹੜੀ ਗਲੋਰੀ ਗਲਾਰੀ ਜਿਹੜੀ ਨਾ ਮਿੱਟੀ 'ਚ ਮਿਲ ਜਾਂਦੀ ਬੰਦੇ ਦੀ।
ਸਰ, ਦੇਖਣ ਦੇ ਵਿੱਚ ਆਇਆ ਕਿ ਜ਼ਿਲ੍ਹੇ ਦੇ ਵਿੱਚ ਜਿਹੜੀ ਹੈ ਸੁਰੱਖਿਆ ਬਹੁਤ ਜ਼ਿਆਦਾ ਵਧਾਈ ਗਈ ਹੈ, ਛੱਬੀ ਜਨਵਰੀ ਆ ਰਹੀ ਹੈ। ਅੱਜ ਤੱਕ ਅਸੀਂ ਨਹੀਂ ਸੀ ਦੇਖਿਆ ਕਿ ਜਿਹੜੀ ਰਿਹਰਸਲ ਹੈ ਉਹਦੇ ਵਿੱਚ ਆਰਮੀ ਲੱਗੀ ਹੋਏ ਜਾਂ ਉਹਦੇ ਵਿੱਚ ਇਨਵੋਲਵਮੈਂਟ ਹੋਵੇ।
ਦੇਖੋ, ਪਠਾਨਕੋਟ ਵਿੱਚ ਜਿਵੇਂ ਤੁਸੀਂ ਪਹਿਲਾਂ ਵੀ ਦੇਖਿਆ ਸੀ, ਕਾਫੀ ਸਾਰੀਆਂ ਆਰਮਸ ਦੀਆਂ ਰਿਕਵਰੀਆਂ ਕੀਤੀਆਂ ਬਾਰਡਰ ਖੇਤਰ ਦੇ ਵਿੱਚੋਂ। ਉਹ ਸਾਡੀ ਇਸ ਇਸ ਪ੍ਰੈਕਟਿਸ, ਇਸ ਡਰਿਲ ਦਾ ਇੱਕ ਹਿੱਸਾ ਵੀ ਹੈਗਾ ਆ। ਅ, ਪਠਾਨਕੋਟ ਦੇ ਵਿੱਚ ਪਠਾਨਕੋਟ ਸਿਟੀ, ਅਰਾਊਂਡ ਸਿਟੀ, ਮਹੱਤਵਪੂਰਨ ਥਾਵਾਂ, ਸੰਵੇਦਨਸ਼ੀਲ ਜਗ੍ਹਾ, ਬਾਰਡਰ ਏਰੀਆ, ਇਸ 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 ਤੋਂ ਇਲਾਵਾ ਧਾਰ ਦਾ ਏਰੀਆ, ਸਾਰੇ ਦਾ ਸਾਰਾ ਅਸੀਂ ਮੈਪਿੰਗ ਕੀਤੀ ਹੋਈ ਆ ਔਰ ਕੱਲਾ ਕੱਲਾ ਜਿਹੜੀ ਲੋਕੇਸ਼ਨ ਹੈਗੀ ਆ, ਉਹ ਸਾਡੀ ਆਫੀਸਰਸ ਦੇ ਵਿੱਚ ਤੇ ਸਾਡੀਆਂ ਜਿਹੜੀਆਂ ਆਰਮਡ ਫੋਰਸਿਸ ਆ, ਜਿਹਦੇ ਵਿੱਚ ਸਾਡੀਆਂ ਆਪਣੀਆਂ ਪੰਜਾਬ ਪੁਲਿਸ ਦੀ ਆਰਮਡ ਫੋਰਸ ਹੈਗੀ ਆ, ਸਾਡੀ ਸਪੈਸ਼ਲ ਆਪਰੇਸ਼ਨਸ ਗਰੁੱਪ ਹੈਗੀ ਆ, ਮਿਲਟਰੀ ਬੇਸ ਆ ਇੱਥੇ ਔਰ ਮਿਲਟਰੀ ਦਾ ਬਹੁਤ ਅੱਛਾ ਸਹਿਯੋਗ ਆ। ਇੱਥੇ ਦੇ ਜਿਹੜੇ ਆਫੀਸਰ ਨੇ, ਸੀਨੀਅਰ ਆਫੀਸਰ ਆਫ ਮਿਲਟਰੀ ਆ, ਉਹਨਾਂ ਨੂੰ ਅਸੀਂ ਅ, ਆਪਣੇ ਨਾਲ ਇਸ ਮ, ਜਿਹੜੀ ਸਾਡੀ ਡਰਿਲ ਐਂਡ ਸਾਡੀ ਐਕਸਰਸਾਈਜ਼ਸ ਮਿਲਟਰੀ ਦੇ ਨਾਲ ਚੱਲ ਰਹੀਆਂ, ਬੀਐਸਐਫ ਆ ਸਾਡੇ ਨਾਲ, ਏਅਰ ਫੋਰਸ ਦੀ ਐਲੀਟ ਕਮਾਂਡੋਜ਼ ਜਿਹੜੇ ਹੈਗੇ ਆ ਗਰੁੜਾ, ਉਹ ਵੀ ਨਾਲ ਨੇ। ਇਸ ਤਰ੍ਹਾਂ ਨੇ ਸਾਡੀਆਂ ਆਪਣੀਆਂ ਘਾਤਕ ਤੇ ਸਪੈਸ਼ਲ ਆਪਰੇਸ਼ਨ ਗਰੁੱਪ ਨੇ ਜਿਹੜੇ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਛਾਪੇਮਾਰੀ ਕਰ ਰਹੀਆਂ। ਛਾਪੇਮਾਰੀ ਦੇ ਦੌਰਾਨ ਸੈਂਸਿਟਿਵ ਲੋਕੇਸ਼ਨ ਦੇ ਆਸੇ-ਪਾਸੇ ਦੀ ਸਰਚ, ਮਾੜੇ ਬੰਦਿਆਂ ਨੂੰ ਲਿਸਟ ਆਊਟ ਕਰਕੇ ਉਹਨਾਂ ਨੂੰ ਅਚਾਨਕ ਚੈੱਕ ਕਰਨਾ ਤੇ ਇੱਕ ਸੁਰੱਖਿਆ ਦਾ ਮਾਹੌਲ ਪੈਦਾ ਕਰਨਾ ਔਰ ਕਿਸੇ ਵੀ ਇਵੈਂਚੁਅਲਿਟੀ ਨੂੰ ਲੈ ਕੇ ਅਚਾਨਕ ਜੇਕਰ ਕੋਈ, ਪ੍ਰਮਾਤਮਾ ਨਾ ਕਰੇ, ਖੁਦਾ ਖਾਸਤਾ ਹੁੰਦੀ ਹੈ ਤੇ ਫੌਰੀ ਤੌਰ ਤੇ ਰਿਐਕਟ ਕਰਕੇ ਉਸ ਚੀਜ਼ ਨੂੰ ਖਤਮ ਕਰ ਦੇਣਾ, ਇਹ ਸਾਡਾ ਮੰਤਵ ਆ। ਇਸ ਦੇ ਤਹਿਤ ਅਸੀਂ ਹਰ ਰੋਜ਼ ਸਵੇਰ ਨੂੰ, ਦੁਪਹਿਰ ਨੂੰ, ਸ਼ਾਮ ਨੂੰ, ਰਾਤ ਦੇ ਵਕਤ, ਤੁਸੀਂ ਰਾਤ ਦੇ ਵਕਤ ਵੀ ਦੇਖੋ ਕਿ ਅਸੀਂ ਸੰਵੇਦਨਸ਼ੀਲ ਥਾਵਾਂ ਤੇ ਐਕਸਰਸਾਈਜ਼ ਕਰ ਰਹੇ ਹਾਂ। ਸੋ ਇੱਕ ਅ, ਅ, ਇੱਕ ਸਮਝ ਲਓ ਕਿ ਪਠਾਨਕੋਟ ਪੁਲਿਸ ਦਾ ਹੀ ਸਾਡਾ ਜਿਹੜਾ ਹੈਗਾ ਇਨੀਸ਼ੀਏਟਿਵ ਆ, ਸਾਡਾ ਰੂਟੀਨ ਬਣ ਚੁੱਕਾ ਹੈ ਪਿਛਲੇ ਅ, ਇੱਕ ਮਹੀਨੇ ਤੋਂ ਔਰ ਇਹ ਲਗਾਤਾਰ ਅੱਗੇ ਵੀ ਅਸੀਂ ਜਾਰੀ ਰੱਖਾਂਗੇ ਜਿੱਦਾਂ ਜਿੱਦਾਂ ਦੀ ਸੰਵੇਦਨਸ਼ੀਲਤਾ ਸਾਡੇ ਸਾਹਮਣੇ ਆਏ।